ਅੱਜ ਜਿੱਥੇ ਆਪਣੇ ਕਿਸਾਨ ਵੀ ਰੱਖੇ ਹੋਏ ਆ ਥਾਣਾ ਦੇ ਵਿੱਚ ਮੁੱਲਾਂਪੁਰ, ਉੱਥੇ ਅਸੀਂ ਆਏ ਸੀ, ਕਿਸਾਨ ਵੀਰਾਂ ਨੂੰ ਮਿਲੇ ਆ, ਪ੍ਰਸ਼ਾਦਾ ਪਾਣੀ ਪੁੱਛਿਆ ਹੈ। ਮੈਂ ਕਿਹਾ ਕਿਸੇ ਚੀਜ਼ ਦੀ ਲੋੜ ਹੋਵੇ, ਜਿੱਥੇ ਤੱਕ ਅਸੀਂ ਮਦਦ ਕਰ ਸਕਦੇ ਹਾਂ ਜ਼ਰੂਰ ਕਰਾਂਗੇ। ਮੈਨੂੰ ਮਿਲਾ ਵੀ ਦਿੱਤਾ ਪੁਲਿਸ ਵਾਲਿਆਂ ਨੇ, ਐਸੀ ਗੱਲ ਨਹੀਂ ਹੈ, ਤੇ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੈ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਬਈ ਜੋ ਇਹ ਸਰਕਾਰ ਕਰਦੀ ਪਈ ਹੈ ਨਾ, ਇਹ ਪਰਮਾਨੈਂਟ ਸੋਲੂਸ਼ਨ ਨਹੀਂ ਹੈ ਗੱਲ ਦਾ। ਆਪਾਂ ਬਾਰ-ਬਾਰ ਕਿਸਾਨਾਂ ਨੂੰ ਚੱਕੀਏ, ਬਾਰ-ਬਾਰ ਧਰਨਿਆਂ ਤੇ ਬਹਿਣ ਲਈ ਮਜਬੂਰ ਕਰੀਏ, ਉਹਦੇ ਨਾਲੋਂ ਤਾਂ ਜੇ ਆਪਾਂ ਕੋਈ ਪਰਮਾਨੈਂਟ ਸੋਲੂਸ਼ਨ ਲੱਭ ਲਈਏ ਵੀ ਕਿਸਾਨਾਂ ਦੀਆਂ ਮੰਗਾਂ ਹੀ ਮੰਨ ਲਈਏ। ਅੱਜ ਮੈਂ ਸਮਝਦਾ ਵੀ ਅੱਜ ਤੁਸੀਂ ਚੱਕ ਤੇ ਪੰਜਾਬ ਸਰਕਾਰ ਨੇ ਚੁਕਾ ਤੇ ਕਿਸਾਨਾਂ ਦੇ ਧਰਨੇ, ਫਿਰ ਕੱਲ ਨੂੰ ਕੀ ਕਰੋਗੇ? ਦੋ ਮਹੀਨੇ ਨੂੰ ਕੀ ਕਰੋਗੇ? ਜੇ ਫੇਰ ਬਹਿਣਗੇ ਫਿਰ ਕੀ ਕਰੋਗੇ? ਕਿਸਾਨਾਂ ਨੂੰ ਬਾਹਰ ਬੁਲਾ ਕੇ ਤੇ ਮਗਰੋਂ ਤੁਸੀਂ ਉਹਨਾਂ ਦੇ ਧਰਨੇ ਚੁਕਾਏ ਐ। ਗਾਂਹ ਨੂੰ ਕਿਸਾਨਾਂ ਨੇ ਪੰਜਾਬ ਸਰਕਾਰ, ਸੈਂਟਰ ਸਰਕਾਰ ਤੇ ਭਰੋਸਾ ਨਹੀਂ ਕਰਨਾ, ਇਹਨਾਂ ਨੇ ਗੱਲਬਾਤ ਲਈ ਨਹੀਂ ਵੀ ਨਹੀਂ ਆਉਣਾ, ਤੁਹਾਨੂੰ ਜਾਣਾ ਪੈਣਾ ਉਹਨਾਂ ਕੋਲੇ। ਇਹ ਬਹੁਤ ਮਾੜੀ ਗੱਲ ਹੈ ਪੰਜਾਬ ਸਰਕਾਰ ਦੀ ਕਿ ਗੱਲਬਾਤ ਲਈ ਬੁਲਾ ਕੇ ਤੇ ਤੁਸੀਂ ਮੁੜ ਕੇ ਉਹਨਾਂ ਦੇ ਜਿਹੜਾ ਉੱਥੋਂ ਅਰੈਸਟ ਕਰਦੇ ਹੋ ਤੇ ਉੱਥੋਂ ਮੁੜ ਕੇ ਇਹਨਾਂ ਦੇ ਜਿਹੜਾ ਧਰਨਾ ਲਾਇਆ ਉਹ ਵੀ ਚੁਕਾਉਂਦੇ ਹੋ ਜ਼ਬਰਦਸਤੀ। ਮੈਂ ਬੇਨਤੀ ਕਰਦਾ ਸਰਕਾਰ ਨੂੰ ਬਈ ਇਹ ਪਰਮਾਨੈਂਟ ਸੋਲੂਸ਼ਨ ਨਹੀਂ ਹੈ ਗੱਲ ਦਾ। ਇਹਨਾਂ ਦੀਆਂ ਗੱਲਾਂ ਮੰਨੀਆਂ ਜਾਣ, ਇਹਨਾਂ ਦੀਆਂ ਡਿਮਾਂਡਾਂ ਮੰਨ ਕੇ ਤੁਸੀਂ ਜੋ ਵੀ ਇਹਨਾਂ ਦੀਆਂ ਮੰਗਾਂ ਹੈ ਉਹਨਾਂ ਦਾ ਪਰਮਾਨੈਂਟ ਸੋਲੂਸ਼ਨ ਕਰੋ। ਜਿਹੜੇ ਭਗਵੰਤ ਮਾਨ ਹੈ, ਇਹ ਪਹਿਲਾਂ ਆਪ ਕਿਸਾਨਾਂ ਦੀਆਂ ਮੰਗਾਂ 'ਚ ਲੈ ਕੇ ਧਰਨਿਆਂ 'ਚ ਬਹਿੰਦਾ ਰਿਹਾ। ਇਹ ਕਹਿੰਦਾ ਸੀ ਮੇਰਾ ਰਾਜ ਆਊਗਾ, ਕੋਈ ਧਰਨਾ ਨਹੀਂ ਲੱਗੂਗਾ। ਇਹ ਸਿਰਫ ਗੱਲਾਂ ਵਾਲਾ ਹੀ ਹੈ।
ਮੰਗਾਂ ਜਾਇਜ਼ ਕਹਿੰਦਾ ਸੀ।
ਉਦੋਂ ਇਹ ਮੰਗਾਂ ਜਾਇਜ਼ ਕਹਿੰਦਾ ਸੀ। ਇਹਦੇ ਇਹਦਾ ਕੋਈ ਸਟੈਂਡ ਨਹੀਂ ਹੈ। ਪਹਿਲਾਂ ਇਹ ਜਦੋਂ ਇਹਨੇ ਸੁਖਪਾਲ ਖਹਿਰਾ ਅੰਦਰ ਕੀਤਾ ਹੈ, ਉਦੋਂ ਉਸੇ ਦੇ ਹੱਕ ਦੀ ਗੱਲ ਕਰਦਾ ਸੀ, ਮੁੜ ਕੇ ਉਸੇ ਨੂੰ ਵੀ ਅੰਦਰ ਕਰਤਾ। ਮਤਲਬ ਇਹਦਾ ਕੋਈ ਸਟੈਂਡ ਨਹੀਂ ਹੈ। ਇਹ ਅੱਜ ਇਹ ਵਿਰੋਧੀ, ਇਹ ਵੀ ਹੋਰ ਲੀਡਰਾਂ ਵਰਗਾ ਹੀ ਹੈ, ਜਿਹੜਾ ਆਪੋਜੀਸ਼ਨ 'ਚ ਹੋਰ ਹੈ ਤੇ ਰੂਲਿੰਗ ਦੇ ਵਿੱਚ ਹੋਰ ਹੈ। ਇਸ ਲਈ ਮੇਰੀ ਬੇਨਤੀ ਹੈ ਕਿ ਇਹਨੂੰ ਪਛਾਣੋ ਤੇ ਸਰਕਾਰ ਨੂੰ ਵੀ ਮੇਰੀ ਬੇਨਤੀ ਹੈ ਵੀ ਐਵੇਂ ਤੁਸੀਂ ਇੱਕ ਵਾਰ ਤਾਂ ਧਰਨਾ ਚੁਕਾ ਦੋਗੇ, ਤੁਸੀਂ ਦਿੱਲੀ ਵੀ ਚੁਕਾ ਤਾ, ਉਰੇ ਵੀ ਚੁਕਾ ਤਾ, ਤੀਜੀ ਵਾਰੀ ਫੇਰ ਬਹਿ ਜਾਣਗੇ, ਫਿਰ ਕੀ ਕਰੋਗੇ? ਮੈਂ ਇਹ ਬੇਨਤੀ ਕਰਦਾ ਵੀ ਇਹਨਾਂ ਦਾ ਸੋਲੂਸ਼ਨ ਲੱਭੋ, ਕੋਈ ਕੋਈ ਐਸਾ ਹੱਲ ਲੱਭੋ ਵੀ ਕਿਸਾਨ ਦੁਬਾਰਾ ਧਰਨੇ ਤੇ ਹੀ ਨਾ ਬੈਠੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਸਤਿਕਾਰਯੋਗ ਐਮਪੀ ਸਾਹਿਬ ਇੱਥੇ ਪਹੁੰਚੇ ਸੀਗਾ। ਬਹੁਤ ਮਾੜੀ ਗੱਲ ਆ ਸਰਕਾਰ ਦੀ, ਅੱਜ ਕਿਸਾਨ ਅਰੈਸਟ ਕੀਤੇ ਹੋਏ ਆ, ਘਰਾਂ 'ਚ ਬੰਦ ਕਰ ਲਏ। ਪੰਜਾਬ ਭਰ 'ਚ ਕਿਸਾਨ ਕਿਤੇ ਬੈਠ ਨਾ ਜਾਣ ਧਰਨਿਆਂ ਤੇ। ਉਹੀ ਸਰਕਾਰ ਜਿਹੜੀ ਆਪ ਧਰਨਿਆਂ ਤੇ ਬਹਿੰਦੀ, ਧਰਨਿਆਂ 'ਚੋਂ ਨਿਕਲੀ ਹੋਈ ਸਰਕਾਰ ਆ, ਅੱਜ ਲੋਕਾਂ ਤੇ ਅਤਿਆਚਾਰ ਕਰ ਰਹੀ ਕਿਸਾਨਾਂ ਤੇ। ਸਾਡੀ ਸਰਕਾਰ ਨੂੰ ਇਹ ਚੇਤਾਵਨੀ ਹੈ ਕਿ ਇਹਨਾਂ ਕਿਸਾਨਾਂ ਨੂੰ ਜਲਦ ਤੋਂ ਜਲਦ ਰਿਹਾ ਕਰੇ, ਨਹੀਂ ਇਹਨਾਂ ਕਿਸਾਨਾਂ ਦੇ ਅਸੀਂ ਨਾਲ ਆ, ਹਰ ਤਰ੍ਹਾਂ ਨਾਲ ਨਾਲ ਆ। ਮੈਂਬਰ ਆਫ ਪਾਰਲੀਮੈਂਟ ਅੱਜ ਮਿਲ ਕੇ ਗਏ ਆ ਸਾਡੇ ਇੱਥੇ ਘਣੀਆਂ ਸਾਹਿਬ, ਹੋਰ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਕਿਸਾਨ ਜਿਹੜੇ ਅੱਜ ਮੀਟਿੰਗ ਕਰਕੇ ਚੰਡੀਗੜ੍ਹ ਮੀਟਿੰਗ ਕਰਕੇ ਵਾਪਸ ਆ ਰਹੇ ਸੀ, ਉਹ ਇੱਥੇ ਅਰੈਸਟ ਕਰਕੇ ਇੱਥੇ ਬੰਦ ਕੀਤੇ ਹੋਏ ਆ। ਅਸੀਂ ਸਰਕਾਰ ਦੀ ਇਸ ਗੱਲ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਆ।
ਤੇ ਕਿਉਂਕਿ ਜਲਦ ਤੋਂ ਜਲਦ ਜਿਹੜੇ ਕਿਸਾਨ ਰਿਹਾ ਕੀਤੇ ਜਾਣ। ਕਿਸਾਨ ਕੋਈ ਵਿਹਲੇ ਨਹੀਂ ਧਰਨੇ ਲਾਉਣ ਨੂੰ, ਦਿਨ ਪਰ ਰਾਤ ਬਰਫ਼ ਦੇ ਵਿੱਚ ਠੰਡੇ ਕੋਰਿਆ ਪੈਂਦਾ, ਠੰਡ ਦੇ ਵਿੱਚ ਆਪਦੀਆਂ ਕਮਾਈਆਂ ਕਰਦੇ ਆ। ਇਹ ਜਿਹੜਾ ਇਹ ਮਾਹੌਲ ਪੰਜਾਬ ਸਰਕਾਰ ਬਣਾ ਰਹੀ ਆ, ਇਹ ਬਹੁਤ ਮਾੜਾ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।